ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅਠਾਈ ਜਨਵਰੀ ਹੈ। ਅਠਾਈ ਜਨਵਰੀ ਪੰਦਰਾਂ ਸੌ ਤੀਹ ਰਾਵੀ ਦੇ ਕੰਢੇ ਤੇ ਵਸਾਏ ਆਪਣੇ ਪਿੰਡ ਕਰਤਾਰਪੁਰ ਦੇ ਵਿੱਚ ਰਹਿੰਦਿਆਂ ਇੱਕ ਵਾਰ ਗੁਰੂ ਸਾਹਿਬ ਅਚਲ ਬਟਾਲਾ ਵੀ ਗਏ। ਅਚਲ ਬਟਾਲਾ ਬਟਾਲਾ ਕਸਬੇ ਤੋਂ ਛੇ ਕੁ ਕਿਲੋਮੀਟਰ ਦੂਰ ਮੌਜੂਦਾ ਬਟਾਲਾ ਜਲੰਧਰ ਰੋਡ ਤੇ ਪੈਂਦਾ ਹੈ। ਉਹਨਾਂ ਦਿਨਾਂ ਦੇ ਵਿੱਚ ਇੱਥੇ ਸਿੱਧ ਜੋਗੀਆਂ ਦਾ ਇੱਕ ਵੱਡਾ ਡੇਰਾ ਸੀ। ਜੋਗੀਆਂ ਤੋਂ ਪਹਿਲਾਂ ਉੱਥੇ ਨੇੜੇ ਹੀ ਇੱਕ ਸ਼ਿਵ ਮੰਦਿਰ ਵੀ ਸੀ। ਉਸ ਦਿਨ ਅਠਾਈ ਜਨਵਰੀ ਪੰਦਰਾਂ ਸੌ ਤੀਹ ਦੀ ਤਰੀਕ ਸੀ ਅਤੇ ਹਿੰਦੂ ਸ਼ਿਵਰਾਤਰੀ ਦਾ ਮੇਲਾ ਮਨਾ ਰਹੇ ਸਨ। ਉੱਥੇ ਕੁਝ ਗਵੱਈਏ ਵੀ ਆਏ ਹੋਏ ਸਨ। ਉਹਨਾਂ ਨੂੰ ਪਤਾ ਲੱਗਾ ਕਿ ਜਿਸ ਬਾਬਾ ਨਾਨਕ ਜੀ ਦੀ ਰਚੀ ਬਾਣੀ ਦਾ ਕੀਰਤਨ ਘਰ ਘਰ ਦੇ ਵਿੱਚ ਹੁੰਦਾ, ਉਹ ਅਚਲ ਬਟਾਲੇ ਆਏ ਹੋਏ ਨੇ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਸ਼ਬਦਾਂ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਕੀਰਤਨ ਸੁਣ ਕੇ ਉੱਥੇ ਲੋਕ ਜੁੜਨੇ ਸ਼ੁਰੂ ਹੋ ਗਏ। ਜਦੋਂ ਲੋਕਾਂ ਨੂੰ ਵੀ ਪਤਾ ਲੱਗਾ ਕਿ ਗੁਰੂ ਸਾਹਿਬ ਵੀ ਉੱਥੇ ਨੇ, ਤਾਂ ਸਾਰੀ ਖਲਕਤ ਉਹਨਾਂ ਗਵੱਈਆਂ ਨੂੰ ਛੱਡ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇਕੱਠੀ ਹੋ ਗਈ। ਸਿੱਧ ਇਸ ਗੱਲ ਤੋਂ ਖਿੱਝ ਗਏ ਅਤੇ ਉਹਨਾਂ ਨੇ ਗੁਰੂ ਸਾਹਿਬ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਗੁਰੂ ਸਾਹਿਬ ਦੇ ਨਾਲ ਚਰਚਾ ਕੀਤੀ ਅਤੇ ਗੁਰੂ ਸਾਹਿਬ ਨੂੰ ਰਿੱਧੀਆਂ ਸਿੱਧੀਆਂ ਜਾਦੂ ਮੰਤਰ ਕਰਾਮਾਤ ਵਿਖਾਉਣ ਵਾਸਤੇ ਆਖਿਆ। ਗੁਰੂ ਸਾਹਿਬ ਨੇ ਉਹਨਾਂ ਨੂੰ ਆਖਿਆ ਕਿ ਸਿਰਫ ਵਾਹਿਗੁਰੂ ਦਾ ਨਾਮ ਜਪਣਾ, ਯਾਨੀ ਕਿ ਵਾਹਿਗੁਰੂ ਨੂੰ ਹਰ ਵੇਲੇ ਯਾਦ ਰੱਖਣਾ ਹੀ ਦੁਨੀਆਂ ਦੇ ਵਿੱਚ ਇੱਕੋ ਇੱਕ ਰਿੱਧੀ ਸਿੱਧੀ ਜਾਦੂ ਮੰਤਰ ਜਾਂ ਫਿਰ ਕਰਾਮਾਤ ਹੈ। ਇਸ ਤੋਂ ਵੱਧ ਕੋਈ ਤਾਕਤ ਨਹੀਂ ਹੈ। ਇਸ ਤੇ ਸਿੱਧਾਂ ਨੇ ਆਪਣੇ ਮੰਤਰਾਂ ਤੇ ਰਿੱਧੀਆਂ ਸਿੱਧੀਆਂ ਦੇ ਛਲ ਦੇ ਪਖੰਡ ਦੇ ਨਾਲ ਗੁਰੂ ਸਾਹਿਬ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਰੂਹਾਨੀਅਤ ਦੀ ਤਾਕਤ ਅੱਗੇ ਨਾਕਾਮਯਾਬ ਰਹੇ। ਅਖੀਰ ਉਹਨਾਂ ਨੇ ਗੁਰੂ ਸਾਹਿਬ ਦੀ ਹਸਤੀ ਅੱਗੇ ਸਿਰ ਝੁਕਾ ਦਿੱਤਾ। ਅਚਲ ਬਟਾਲਾ ਦੇ ਵਿੱਚ ਮੰਦਰ ਦੇ ਨੇੜੇ ਇੱਕ ਉੱਚੀ ਜਗ੍ਹਾ ਜਿੱਥੇ ਗੁਰੂ ਸਾਹਿਬ ਬੈਠੇ ਸਨ, ਉੱਥੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਗੁਰਦੁਆਰਾ ਵੀ ਬਣਿਆ ਹੋਇਆ ਹੈ। ਸਤਾਰਾਂ ਜਨਵਰੀ ਅਠਾਰਾਂ ਸੌ ਛਿਆਲੀ ਦੇ ਦਿਨ ਲਾਡਵਾ ਦੇ ਰਾਜੇ ਰਣਜੋਤ ਸਿੰਘ ਨੇ ਸਤਲੁਜ ਦਰਿਆ ਪਾਰ ਬੱਦੋਵਾਲ ਦੇ ਵਿੱਚ ਅੰਗਰੇਜ਼ ਛਾਉਣੀ ਤੇ ਕਬਜ਼ਾ ਕਰ ਲਿਆ, ਪਰ ਰਣਜੋਤ ਸਿੰਘ ਕਬਜ਼ਾ ਕਰਨ ਮਗਰੋਂ ਉੱਥੇ ਹੀ ਟਿਕ ਗਿਆ ਅਤੇ ਨਾ ਤਾਂ ਉਹ ਫਿਰੋਜ਼ਪੁਰ ਵੱਲ ਅੱਗੇ ਵਧਿਆ ਤੇ ਨਾ ਹੀ ਉਸਨੇ ਦਿੱਲੀ ਵੱਲੋਂ ਆਉਣ ਵਾਲੀ ਅੰਗਰੇਜ਼ ਫੌਜ ਬਾਰੇ ਸੋਚਿਆ। ਇਹ ਇੱਕ ਜੋਸ਼ੀਲਾ ਪਰ ਪਲਾਨ ਰਹਿਤ ਐਕਸ਼ਨ ਸੀ। ਇਸ ਕਰਕੇ ਰਣਜੋਤ ਸਿੰਘ ਦਾ ਕਬਜ਼ਾ ਸਿਰਫ ਦਸ ਦਿਨ ਹੀ ਕਾਇਮ ਰਿਹਾ। ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਦੇ ਦਿਨ ਹੈਨਰੀ ਸਮਿਥ ਦੀ ਫੌਜ ਦੇ ਨਾਲ ਅਲੀਵਾਲ ਦੇ ਵਿੱਚ ਹੋਈ ਲੜਾਈ ਦੇ ਵਿੱਚ ਰਣਜੋਤ ਸਿੰਘ ਨੂੰ ਹਾਰ ਮਿਲੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਨਿੰਗਮ ਦੇ ਮੁਤਾਬਕ ਰਣਜੋਤ ਸਿੰਘ ਨੇ ਕਬਜ਼ਾ ਤਾਂ ਕਰ ਲਿਆ, ਪਰ ਜਦੋਂ ਹੈਨਰੀ ਸਮਿਥ ਫੌਜ ਲੈ ਕੇ ਆਇਆ ਤਾਂ ਉਸ ਤੋਂ ਲੁਧਿਆਣਾ ਆਜ਼ਾਦ ਕਰਵਾਉਣ ਦੇ ਲਈ ਤਾਂ ਉਸ ਨੇ ਆਪ ਫੌਜ ਦੀ ਅਗਵਾਈ ਨਹੀਂ ਕੀਤੀ। ਦੂਜਾ, ਉਹ ਕਬਜ਼ਾ ਕਰਨ ਮਗਰੋਂ ਉੱਥੇ ਹੀ ਟਿਕਿਆ ਰਿਹਾ ਅਤੇ ਅੱਗੇ ਵੱਧ ਕੇ ਹੋਰ ਐਕਸ਼ਨ ਕਰਕੇ ਅੰਗਰੇਜ਼ਾਂ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਅਠਾਈ ਜਨਵਰੀ ਉੱਨੀ ਸੌ ਉਨਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਮੰਗਲ ਸਿੰਘ ਧਰਮਕੋਟ, ਭਾਈ ਅਮਰਜੀਤ ਸਿੰਘ ਸ਼ਹਿਜ਼ਾਦਾ ਪੁੱਤਰ ਭਾਈ ਇੰਦਰ ਸਿੰਘ ਧੀਰੋਵਾਲ ਜਲੰਧਰ ਅਤੇ ਗੁਰਚਰਨ ਸਿੰਘ ਚੰਨੀ ਲੁਧਿਆਣਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਈ ਜਨਵਰੀ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਜੋਗਾ ਸਿੰਘ ਵਾਸੀ ਫਤਿਹਾਬਾਦ ਜ਼ਿਲ੍ਹਾ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਈ ਜਨਵਰੀ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਹਰਪਾਲ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਚੌਂਤਾ ਕਲਾਂ ਰੋਪੜ, ਬਬਲੀ ਪੁੱਤਰ ਸਵਰਨ ਸਿੰਘ ਵਾਸੀ ਮਕਬੂਲਪੁਰਾ ਅਤੇ ਸੁੱਚਾ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਡੱਡੇਵਾਲੀ, ਗਿਆਨ ਸਿੰਘ ਵਾਸੀ ਚਾਚੋਵਾਲੀ, ਬਲਵਿੰਦਰ ਸਿੰਘ ਉਰਫ ਬਬਲੀ ਚਾਚੋਵਾਲੀ, ਸੁੱਚਾ ਸਿੰਘ ਬੱਬਰ ਉਰਫ ਜੀਤਾ ਚਾਚੋਵਾਲੀ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅਠਾਈ ਜਨਵਰੀ ਉੱਨੀ ਸੌ ਤਰਾਨਵੇਂ ਦੇ ਦਿਨ ਪੁਲਿਸ ਨੇ ਹਰਬੰਸ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਕੁਮਾਰਗੜ੍ਹ ਬਸਤੀ ਫਿਰੋਜ਼ਪੁਰ ਅਤੇ ਗੁਰਦੇਵ ਸਿੰਘ ਦੇਬਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ।
ਅਠਾਈ ਜਨਵਰੀ ਦੋ ਹਜ਼ਾਰ ਚੌਦਾਂ ਦੇ ਦਿਨ ਨੂਰਮਹਿਲ ਦੇ ਵਿੱਚ ਸਿੱਖ ਦੁਸ਼ਮਣ ਡੇਰੇ ਦਿਵਿਆ ਜੋਤੀ ਜਾਗਰਣ ਸੰਸਥਾਨ ਦਾ ਮਾਲਕ ਆਸ਼ੂਤੋਸ਼ ਮਰ ਗਿਆ। ਉਸ ਦੇ ਮਰਨ ਪਿੱਛੋਂ ਉਸ ਦੇ ਸੀਨੀਅਰ ਚੇਲਿਆਂ ਅਰਵਿੰਦਾਨੰਦ, ਸੋਨੀ, ਵਿਸ਼ਾਲਾਨੰਦ ਅਤੇ ਨਰਿੰਦਰ ਸਿੰਘ ਨੇ ਐਲਾਨ ਕੀਤਾ ਕਿ ਉਹ ਮਰਿਆ ਨਹੀਂ ਹੈ ਅਤੇ ਡੂੰਘੀ ਸਮਾਧੀ ਦੇ ਵਿੱਚ ਹੈ ਅਤੇ ਉਸ ਦੀ ਲਾਸ਼ ਨੂੰ ਫਰੀਜ਼ਰ ਦੇ ਵਿੱਚ ਲਾ ਦਿੱਤਾ। ਦਰਅਸਲ ਉਹ ਉਸ ਦੀ ਜਾਇਦਾਦ ਤੇ ਕਬਜ਼ਾ ਕਰਨ ਦੀਆਂ ਸਾਜ਼ਿਸ਼ਾਂ ਘੜ ਰਹੇ ਸਨ। ਇਸ ਤੇ ਤਿੰਨ ਫਰਵਰੀ ਦੇ ਦਿਨ ਉਸ ਦੇ ਸਾਬਕਾ ਡਰਾਈਵਰ ਪੂਰਨ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਕਿਹਾ ਕਿ ਉਸ ਦੀ ਮੌਤ ਨਹੀਂ ਹੋਈ ਹੈ ਅਤੇ ਉਸ ਦੇ ਚੇਲਿਆਂ ਨੇ ਉਸ ਨੂੰ ਡੇਰੇ ਦੇ ਵਿੱਚ ਕੈਦ ਕੀਤਾ ਹੋਇਆ ਹੈ। ਇਸ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਰਿਪੋਰਟ ਪੇਸ਼ ਕਰਨ ਦਾ ਹੁਕਮ ਦਿੱਤਾ। ਪੰਜ ਫਰਵਰੀ ਨੂੰ ਪੰਜਾਬ ਸਰਕਾਰ ਦੇ ਵਕੀਲ ਨੇ ਉਸ ਦੀ ਮੌਤ ਦੀ ਤਾਇਦ ਕੀਤੀ। ਉਧਰ ਅੱਠ ਫਰਵਰੀ ਦੇ ਦਿਨ ਆਸ਼ੂਤੋਸ਼ ਦੇ ਪੁੱਤਰ ਦਲੀਪ ਝਾਅ ਨੇ ਆਪਣੇ ਬਾਪ ਦੀ ਲਾਸ਼ ਲੈਣ ਵਾਸਤੇ ਆਪਣੇ ਪਿੰਡ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ, ਪਰ ਦੋ ਦਿਨ ਮਗਰੋਂ ਸਰਕਾਰ ਦੇ ਕਹਿਣ ਤੇ ਛੱਡ ਦਿੱਤੀ। ਮਈ ਦੇ ਵਿੱਚ ਉਸਨੇ ਫਿਰ ਇਹ ਮਸਲਾ ਛੇੜਿਆ, ਮਗਰੋਂ ਇਹ ਕੇਸ ਹਾਈ ਕੋਰਟ ਦੇ ਵਿੱਚ ਵੀ ਗਿਆ। ਇਸੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.